ਵਿਚਾਰਿਆਂ ਤੇ ਤਰਸ ਆਉਂਦਾ ਹੈ, ਮੈਨੂੰ ਉਹਨਾਂ ਤੇ ਤਰਸ ਆਉਂਦਾ ਹੈ। ਕੀ ਤੁਸੀਂ ਪ੍ਰਧਾਨ ਹੋ? ਕੀ ਤੁਸੀਂ ਮੁੱਖ ਮੰਤਰੀ ਹੋ? ਤੂੰ ਗੁਰੂ ਘਰ ਜਾ ਕੇ ਸਹੁੰ ਖਾ ਲਾ ਕਿ ਮੇਰੇ ਕੋਲ ਮੁੱਖ ਮੰਤਰੀ ਦੀ ਪਾਵਰ ਹੈਗੀ। ਭਗਵੰਤ ਮਾਨ ਸਹੁੰ ਖਾ ਫਿਰ ਕਿ ਮੈਂ ਸਹੀ ਮੈਨੂੰ ਤਾਂ ਮੁੱਖ ਮੰਤਰੀ ਹੈ। ਪਾਸ ਕਰਨ ਤੇ ਪੈਸਾ ਲਈ ਜਾਂਦੇ ਆ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜੇ ਆ, ਜੇ ਇਹਨਾਂ ਨੂੰ ਬਾਨਵੇਂ ਦੇ ਸਕਦੇ ਆ, ਉਹ ਬਾਨਵੇਂ ਤੇ ਬਾਨਵੇਂ ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ।
ਡਿਟੇਨ ਕੀਤਾ ਗਿਆ ਹੈ ਮੋਹਾਲੀ ਪੁਲਿਸ ਦੇ ਵੱਲੋਂ ਔਰ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੀ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਹੈ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਰੱਬ ਬਣਾ ਲਿਆ ਕਿ ਡੇਢ ਸਾਲ ਵਿੱਚ ਮੈਂ ਦਸ ਹਜ਼ਾਰ ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ ਚਾਲੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ। ਤਸਵੀਰਾਂ ਜਿਹੜੀਆਂ ਮੋਹਾਲੀ ਤੋਂ
ਪੰਜਾਬ ਸਰਕਾਰ, ਪੰਜਾਬ।
ਨਾਅਰੇਬਾਜ਼ੀ ਸਰਕਾਰ ਦੇ ਖਿਲਾਫ ਕੀਤੀ ਗਈ ਹੈ। ਸਰ, ਤੁਸੀਂ ਸਰ ਸਰ ਗੁਰੂ ਘਰ ਜਾਣਾ ਚਾਹੁੰਦੇ ਸੀ, ਗੁਰੂ ਘਰ ਜਾਣ ਤੋਂ ਵੀ ਰੋਕਿਆ ਜੀ।
ਦੇਖੋ, ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ ਦੇ ਦਿੱਤਾ।
ਤਾਂ ਬਿਲਕੁਲ ਵੱਡਾ ਨਿਸ਼ਾਨਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਲਗਾਇਆ ਜਾ ਰਿਹਾ ਔਰ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਚੁਣੀ ਹੈ ਪੰਜਾਬ
ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ
ਸਰ।
ਹੈ, ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਗੁਰੂ ਘਰ?
ਨਹੀਂ
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ
ਉੱਥੇ
ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਰ, ਉਹ ਫੋਲੋ ਕਰ ਰਹੇ ਸਰ ਸਾਨੂੰ।
ਰੋਕ ਸਕਦੇ ਹਾਂ ਜੀ?
ਨਹੀਂ, ਆਰਡਰ ਕੋਣ ਕਿਹਨੇ ਦਿੱਤੇ ਹੈ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰਸ ਫਰੋਮ ਦੇ ਨਹੀਂ ਸਰ, ਸਾਡੇ ਸੀਨੀਅਰਸ ਦੇ ਨੇ ਸਰ।
ਨਹੀਂ ਨਹੀਂ, ਕੇਜਰੀਵਾਲ ਨੇ ਦਿੱਤੇ ਹੈ।
ਨਹੀਂ, ਸਾਡੇ ਸੀਨੀਅਰਸ ਦੇ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ ਉਹ ਸਰ ਉਹ ਜਾਣਦੇ ਹੋਣਗੇ ਸਰ।
ਨਹੀਂ
ਨਹੀਂ, ਪਰ ਸਰ, ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹਾਂ।
ਸਰ, ਬਸ ਜਿੱਥੇ ਮਨਾਹੀ ਹੈ ਸਰ, ਮਨਾਹੀ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਚ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ। ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ
ਇੱਕ ਧੱਕਾ ਹੋ ਰਿਹਾ। ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ।
ਲੈ ਕੇ ਚੱਲੋ ਸਾਨੂੰ,
ਉਹ
ਹਾਂਜੀ
ਗੁਰੂ ਘਰ
ਨਾਲ ਲੈ ਜਾਓ ਮੈਨੂੰ,
ਸਰ, ਕੋਈ ਸਰ,
ਲੈ ਕੇ ਚੱਲੋ
ਲੈ ਜਾਓ ਮੈਨੂੰ।
ਦੋ ਘੰਟੇ ਤੱਕ ਲਾ ਜਾਂਦੇ ਸਰ।
ਯਾਰ।
ਹਲੇ ਰੋਡ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲਾ ਜਾਂਦੇ।
ਗੁਰੂ ਘਰ ਜਾਣ ਤੋਂ ਤੂੰ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹੱਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ
ਗੁਰਦੁਆਰਾ ਸਾਹਿਬ ਜਾਣ ਤੋਂ
ਸਿਕਿਉਰਿਟੀ
ਨਹੀਂ ਨਹੀਂ, ਆਹ ਆਹ ਰੋਡ ਤਾਂ ਚੱਲਦੀ ਹੈ।
ਬਹਿਣ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਆਹ ਸੜਕ ਜਿਹੜੀ,
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਸਰ ਸਾਡੀ ਸਾਡੀ ਪ੍ਰੋਟੈਕਟ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ।
ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ।
ਉਤਰੋ ਉਤਰੋ ਜਲਦੀ। ਜਿਹੜੇ ਪਾਸੇ ਨੂੰ ਐਮਰਜੈਂਸੀ ਲਾਤੀ, ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ ਤਾਂ ਘਰ ਘਰ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਜੀ।
ਅੱਗੇ ਕੀ ਕਾਰਵਾਈ ਰਹੇਗੀ, ਇੱਥੇ ਤੁਹਾਨੂੰ ਹੋਵੇਗੀ, ਗੱਡੀ ਤੋਂ ਵੀ ਉਤਰਵਾ ਦਿੱਤਾ।
ਚਲੋ ਕੋਈ ਗੱਲ ਨਹੀਂ, ਮੈਂ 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 ਇੱਧਰ ਉਧਰ
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਅ, ਜਿਹੜਾ ਹੈ ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਾਈ ਬੰਟੇ, ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਅ, ਜਿਹੜਾ ਇਸ ਤਰੀਕੇ
ਸਰ ਪਲੀਜ਼ ਸਰ, ਬੇਨਤੀ
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ
ਲਗਾਇਆ ਜਾ ਰਿਹਾ,
ਸਰ, ਉਧਰ ਸਰ, ਉਧਰ ਸਰ
ਰੋਕ ਸਕਦੇ ਹਾਂ?
ਦੁਬਾਰਾ ਵੀ ਨਹੀਂ ਜਾਣ
ਨਹੀਂ
ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਦਿੱਤਾ ਜਾ ਰਿਹਾ। ਕੀ ਗੱਲ ਹੋ ਰਹੀ ਹੈ, ਤੁਹਾਨੂੰ ਉਹ ਸੁਣਵਾ
ਗੁਰੂ ਘਰ ਸਰ ਤੁਸੀਂ ਬਾਅਦ।
ਦਾ ਸਰਦਾਰ ਮਨਪ੍ਰੀਤ ਸਿੰਘ ਘੁਡਾਣੀ, ਸਰਦਾਰ ਬੇਅੰਤ ਸਿੰਘ ਪੰਧੇਰਖੇੜੀ ਬਰ- ਅ, ਪ੍ਰਧਾਨ ਐਸਸੀ ਵਿੰਗ ਮਲੌਦ, ਹਲਕਾ ਇੰਚਾਰਜ ਪਹਿਲ ਮਦਨੀਪੁਰ ਤੇ ਸਾਥੀ ਪੁਲਿਸ ਨੇ ਨਾਕੇ ਤੇ ਗ੍ਰਿਫਤਾਰ ਕਰ ਲਏ ਹਨ। ਤੇ ਅਵਨੀਤ ਢੀਂਡਸਾ, ਅ, ਮੈਂਬਰ ਕੋਰ ਕਮੇਟੀ ਬਟਾਲਾ, ਸਰਦਾਰ ਹਰਸਿਮਰਨ ਸਿੰਘ ਬਾਜਵਾ ਹੁਸ਼ਿਆਰਪੁਰ, ਔਰ ਜਿਹੜਾ ਮੈਂ ਤੁਹਾਨੂੰ ਦੱਸ ਦਿਆਂ ਰਖਵਿੰਦਰ ਸਿੰਘ ਗਾਬੜੀਆ ਜਿਹੜੇ ਐਮਸੀ ਲੁਧਿਆਣਾ ਤੋਂ ਨੇ, ਮੈਂਬਰ ਕੋਰ ਕਮੇਟੀ, ਉਹਨਾਂ ਨੂੰ ਵੀ ਪੁਲਿਸ ਨੇ ਡਿਟੇਨ ਕਰ ਲਿਆ ਸਾਥੀਆਂ ਸਮੇਤ। ਸੋ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ, ਸਰਦਾਰ ਦਰਬਾਰਾ ਸਿੰਘ ਗੁਰੂ ਤੁਹਾਡੇ ਸਨਮੁਖ ਨੇ।
ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ, ਔਰ ਇੱਥੇ ਹਾਜ਼ਰ ਮੋਹਾਲੀ ਹਲਕੇ ਦੀ ਔਰ ਪੰਜਾਬ ਦੇ ਵੱਖੋ ਵੱਖਰੇ ਹਲਕਿਆਂ ਤੋਂ ਆਈ ਸੰਗਤ, ਨੌਜਵਾਨ ਸਾਥੀਓ, ਬੀਬੀਆਂ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਲੀਡਰਸ਼ਿਪ, ਨੌਜਵਾਨ ਸਾਥੀ, ਬੀਬੀਆਂ ਜਿਹੜੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਇੰਨੀਆਂ ਰੋਕਾਂ ਸੀ, ਉਹਨਾਂ ਦੇ ਬਾਵਜੂਦ ਤੁਸੀਂ ਤਕੜੇ ਹੋ ਕੇ ਕਿਸੇ ਤਰੀਕੇ ਨਾਲ ਇੱਥੇ ਪਹੁੰਚੇ ਹੋ। ਉਹਨਾਂ ਨੌਜਵਾਨਾਂ ਦਾ ਤੇ ਉਹਨਾਂ ਜਥੇਦਾਰਾਂ ਦਾ ਵੀ ਧੰਨਵਾਦ ਜਿਹੜੇ ਇੱਥੇ ਆ ਰਹੇ ਸੀ, ਪਰ ਰਸਤੇ 'ਚ ਨਾਕਿਆਂ ਤੇ ਪੁਲਿਸ ਨੇ ਰੋਕ ਲਏ। ਔਰ ਉਹਨਾਂ ਵੀਰਾਂ ਦਾ ਵੀ, ਉਹਨਾਂ ਜਥੇਦਾਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੂੰ ਰਾਤ ਹੀ ਪੁਲਿਸ ਨੇ ਡੱਕ ਲਿਆ ਘਰੇ। ਇਹੋ ਜਿਹੀ ਐਮਰਜੈਂਸੀ ਬਣਾਤੀ। ਦੇਖੋ ਗੱਲ ਕੀ ਹੈ, ਭੂੰਦੜ ਸਾਹਿਬ ਤੇ ਮੈਂ ਆ ਰਹੇ ਸੀ, ਤੁਸੀਂ ਆ ਰਹੇ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆ ਰਹੀ ਹੈ ਸੰਗਤ। ਤੁਸੀਂ ਕਿਹੋ ਜਿਹੇ ਹਾਲਾਤ ਬਣ ਗਏ ਕਿ ਸਰਕਾਰ ਕਿਹੋ ਜਿਹੀ ਹੈ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਉਣ ਤੋਂ ਵੀ ਸੰਗਤ ਨੂੰ ਰੋਕਦੀ ਹੈ। ਕਿੰਨਾ ਗੁਰੂ ਤੋਂ ਬੇਮੁਖ ਹੋ ਗਈ ਹੈ ਸਰਕਾਰ। ਗੁਰੂ ਦਾ ਇਹਨਾਂ ਨੂੰ ਡਰ ਨਹੀਂ ਰਿਹਾ, ਭੌ ਨਹੀਂ ਰਿਹਾ, ਔਰ ਇਹ ਕਹਿਣ ਦੇ ਬਾਵਜੂਦ ਕਿ ਅਸੀਂ ਗੁਰਦੁਆਰੇ ਮੱਥਾ ਟੇਕਣ ਜਾ ਰਹੇ ਹਾਂ, ਫਿਰ ਵੀ ਰੋਕ ਰਹੇ ਆ। ਔਰ ਸੀਨੀਅਰ ਲੀਡਰਾਂ ਨੂੰ ਨਾਲ ਲੈ ਰਹੇ ਸੀ, ਬਾਹਰੋਂ ਚੱਕ ਰਹੇ ਆ। ਔਰ ਜਿਹੜੇ ਸਟੇਟ ਸੈਕਟਰੀ ਸਾਹਿਬ ਨਾਂ ਦੱਸ ਰਹੇ ਸੀ, ਹੁਣ ਵੀ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਸ਼੍ਰੋਮਣੀ ਅਕਾਲੀ ਦਲ ਇੱਕ ਤਕੜੀ ਫੋਰਸ ਹੈ, ਜਥੇਦਾਰ ਤਕੜੇ ਹੈ, ਯੂਥ ਵਿੰਗ ਤਕੜਾ ਹੈ, ਬੀਬੀਆਂ ਤਕੜੀਆਂ, ਇਹ ਸਾਰੇ ਰੋਕਾਂ ਨੂੰ ਪਾਸੇ ਕਰਕੇ ਇੱਥੇ ਪਹੁੰਚੇ ਹੋ। ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜੁਝਾਰੂ ਜਥੇਦਾਰ, ਜੁਝਾਰੂ ਵੀਰ, ਜੁਝਾਰੂ ਬੀਬੀਆਂ, ਇਹਨਾਂ ਨੂੰ ਜਿਹੜਾ ਹੈ ਨਹੀਂ ਦਬਾਇਆ ਜਾ ਸਕਦਾ। ਬਾਕੀ ਦੇਖੋ ਮਜੀਠੀਆ ਸਾਹਿਬ ਇੱਕ ਕੇਸ ਦਰਜ ਕੀਤਾ ਚਾਰ ਸਾਲ ਪਹਿਲਾਂ, ਉਸ ਕੇਸ ਦੇ ਵਿੱਚ ਇੱਕ ਵੀ ਗਵਾਹੀ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਪੇਸ਼ ਨਹੀਂ ਕਰ ਸਕੇ, ਨਾ ਚਲਾਨ ਕੀਤਾ ਚਾਰ ਸਾਲਾਂ ਦਾ। ਔਰ ਬੇਲ ਆਰਡਰ ਦੇ ਵਿੱਚ ਹਾਈ ਕੋਰਟ ਨੇ ਲਿਖਤਾ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਈ, ਕੋਈ ਪੈਸਾ ਰਿਕਵਰ ਨਹੀਂ ਹੋਇਆ, ਇਸ ਕਰਕੇ ਕੋਈ ਇਹਨਾਂ ਦਾ ਹੈ ਨਹੀਂ, ਔਰ ਉਹਨਾਂ ਦੀ ਰੈਗੂਲਰ ਬੇਲ ਕਰਤੀ। ਉਹ ਤੁਸੀਂ ਹੁਣ ਉਸੇ ਪਰਚੇ ਨੂੰ, ਉਸੇ ਐਸਆਈਟੀ ਨੂੰ ਮੁੱਖ ਬਣਾ ਕੇ ਹੋਰ ਪਰਚਾ ਦਰਜ ਕਰਦੇ ਹੋ। ਇਹ ਕਿੱਥੋਂ ਦਾ ਕਾਨੂੰਨ ਹੈ? ਇੱਕ ਪਰਚਾ ਪਹਿਲਾਂ ਦਰਜ ਹੋਇਆ ਹੋਇਆ, ਉਸੇ ਤਰ੍ਹਾਂ ਦਾ ਤੁਸੀਂ ਪਰਚਾ ਹੋਰ ਦਰਜ ਕਰਦੇ ਹੋ। ਹੁਣ ਆਹ ਮਜੀਠੀਆ ਸਾਹਿਬ ਨੇ, ਉਹਨਾਂ ਦੇ ਵਕੀਲਾਂ ਨੇ ਚੈਲੰਜ ਕਰਤਾ ਹਾਈ ਕੋਰਟ ਦੇ ਵਿੱਚ। ਪਤਾ ਲੱਗੂ ਜਦੋਂ ਕੁਐਸ਼ ਹੋਇਆ, ਪਤਾ ਲੱਗੂ ਜਦੋਂ ਮੂੰਹ ਤੇ ਚਪੇੜ ਵੱਜੀ ਕਿ ਐ ਨਹੀਂ ਕਰ ਸਕਦੇ ਕਿ ਬਾਰ-ਬਾਰ ਇੱਕੋ ਗੱਲ ਤੇ, ਪਹਿਲੇ ਤੇ ਪਰਚੇ ਤੇ ਤੁਹਾਥੋਂ ਕੋਈ ਕਦੇ ਤਾਂ ਇੱਕ ਚਲਾਨ ਨਹੀਂ ਪੇਸ਼ ਹੋਇਆ, ਹੁਣ ਦੂਜਾ ਕਰ ਰਹੇ ਹੋ। ਇਹ ਝੂਠੇ ਹੈਗੇ, ਗੱਲ ਸਾਰੇ ਝੂਠੇ ਨੇ, ਇਹ ਘਬਰਾ ਗਏ ਨੇ। ਦੇਖੋ, ਕੰਮ ਕੋਈ ਹੋਇਆ ਨਹੀਂ ਇਹਨਾਂ ਤੋਂ। ਜਿੰਨੇ ਝੂਠੇ ਵਾਅਦੇ ਕੀਤੇ, ਮੈਂ ਲੰਮੀ ਨਹੀਂ ਗੱਲ ਜਾਊਂਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹਨਾਂ ਦੇ ਵਿੱਚੋਂ ਕੋਈ ਵਾਅਦਾ ਪੂਰਾ ਨਹੀਂ ਹੋਇਆ। ਸਾਲ ਰਹਿ ਗਿਆ ਇੱਕ, ਅਗਲੇ ਛੇ ਮਹੀਨੇ ਤੱਕ ਕੋਈ ਸੁਣਦਾ ਨਹੀਂ ਹੁੰਦਾ। ਹੁਣ ਇਹਨਾਂ ਨੂੰ ਘਬਰਾਹਟ ਹੋ ਗਈ ਕਿ ਅਕਾਲੀ ਦਲ ਤਕੜਾ ਹੈ, ਅਕਾਲੀ ਦਲ ਪ੍ਰੋਗਰਾਮ ਦੇਈ ਜਾਂਦਾ, ਅਕਾਲੀ ਦਲ ਧਰਨਿਆਂ ਦੇ ਪ੍ਰੋਗਰਾਮ ਦੇਈ ਜਾਂਦਾ। ਇਹਨਾਂ ਨੂੰ ਘਬਰਾਹਟ ਹੋ ਗਈ ਕਿ ਜੇ ਇੰਨੀ ਸੰਗਤ, ਇੰਨੇ ਬੰਦੇ ਇੱਥੇ ਇਕੱਠੇ ਹੋ ਗਏ, ਅਸੀਂ ਤਾਂ ਗਏ। ਪਰ ਪੁਲਿਸ ਦੇ ਰਾਹੀਂ ਨਹੀਂ ਤੁਸੀਂ ਸਫਲ ਹੋ ਸਕਦੇ। ਡੇਢ ਸਾਲ ਬਾਅਦ ਤੁਹਾਨੂੰ ਪਤਾ ਲੱਗੂ ਕਿ ਕਿਵੇਂ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਸੰਗਤ ਨੂੰ ਰੋਕਿਆ ਸੀ। ਤੋ ਇਸ ਕਰਕੇ ਇਹਨਾਂ ਨੂੰ ਵੀਰੋ ਕਿਸੇ ਨੂੰ ਡਰਨ ਦੀ ਲੋੜ ਨਹੀਂ, ਨਾ ਤੁਸੀਂ ਡਰੇ ਹੋ, ਨਾ ਅਕਾਲੀ ਦਲ ਡਰਦਾ। ਤਕੜੇ ਹੋ ਕੇ ਆਪਾਂ ਸੰਘਰਸ਼ ਕਰਨਾ ਹੈ, ਜਿਸ ਤਰ੍ਹਾਂ ਆਪਣੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਪੰਦਰਾਂ ਜੁਲਾਈ ਤੋਂ ਵੀ ਸੰਘਰਸ਼ ਦਾ ਐਲਾਨ ਕੀਤਾ, ਸੰਘਰਸ਼ ਚੱਲੇਗਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਗੁਰੂ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਮੈਂ ਸਵਾਗਤ ਕਰਾਂ, ਧੰਨਵਾਦ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਐਨ ਕੇ ਸ਼ਰਮਾ ਜੀ, ਜਿਹੜੇ ਸਾਬਕਾ ਵਜ਼ੀਰ ਨੇ ਪੰਜਾਬ ਸਰਕਾਰ ਦੇ, ਹਲਕਾ ਡੇਰਾਬੱਸੀ ਤੋਂ ਇੰਚਾਰਜ ਨੇ, ਉਹ ਵੀ ਪਹੁੰਚੇ ਆਪਣੇ ਜਥੇ ਦੇ ਨਾਲ। ਸੋ ਸਾਰਿਆਂ ਦਾ ਧੰਨਵਾਦ। ਮੈਂ ਬੇਨਤੀ ਕਰਾਂ ਹਲਕਾ ਕਾਦੀਆਂ ਤੋਂ ਸਰਦਾਰ ਇੰਦਰ ਸਿੰਘ ਜਕੜੀਆ, ਅਬਜ਼ਰਵਰ ਹਲਕਾ ਕਾਦੀਆਂ, ਸਰਪੰਚ ਕਸ਼ਮੀਰ ਸਿੰਘ ਜੀ ਸਿੰਘਪੁਰਾ, ਨਾਜਰ ਸਿੰਘ ਪ੍ਰਧਾਨ ਸਰਕਲ ਡੇਰਾ ਡੇਰਾ ਬਾਬਾ ਨਾਨਕ, ਪ੍ਰੇਮ ਸਿੰਘ ਘੁੰਮਣ ਮੈਂਬਰ ਪੀਏਸੀ ਪੰਜਾਬ, ਬਹੁਤ ਸਾਰੇ ਜਿਹੜੇ ਸਾਥੀ, ਬਹੁਤ ਸਾਰੇ ਵਰਕਰ ਜੁਝਾਰੇ ਜੁਝਾਰੂ ਸਾਡੇ ਸਾਥੀ ਆ ਰਹੇ ਆ। ਮੈਂ ਮਾਰਫਤ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇ ਕਹਿਣ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇ ਦਿਆਂ ਕਿ ਛੋਟੇ ਤੋਂ ਵਰਕਰ ਤੋਂ ਲੈ ਕੇ ਵੱਡੇ ਆਗੂ ਤੱਕ, ਐਮਐਲਏ ਸਾਹਿਬਾਨ ਤੱਕ, ਹਲਕਾ ਇੰਚਾਰਜ ਤੱਕ ਔਰ ਸਾਡੇ ਸੀਨੀਅਰ ਲੀਡਰਸ਼ਿਪ ਤੱਕ, ਸਾਰੇ ਪੰਜਾਬ ਦੇ ਵਿੱਚ ਸਾਡੇ ਲੀਡਰਾਂ ਨੂੰ ਵੱਖ-ਵੱਖ ਥਾਵਾਂ ਤੋਂ, ਕੋਈ ਜਿਹੜਾ ਉਹ ਮਾਨਸਾ ਤੋਂ ਚੱਲਿਆ ਪਟਿਆਲੇ ਅਰੈਸਟ ਕਰ ਲਿਆ, ਕੋਈ ਗੁਰਦਾਸਪੁਰ ਤੋਂ ਚੱਲਿਆ ਉਹਨੂੰ ਜਲੰਧਰ ਕਰ ਲਿਆ। ਸੋ ਮੇਰੇ ਕਹਿਣ ਦਾ ਮਤਲਬ ਹਰ ਬੰਦਾ, ਹਰ ਵਰਕਰ, ਹਰ ਲੀਡਰ ਸਾਡਾ ਪੂਰੇ ਪੰਜਾਬ ਦੇ ਵਿੱਚ ਡਿਟੇਨ ਕਰ ਲਿਆ ਗਿਆ। ਔਰ ਮੈਂ ਹੁਣ ਬੇਨਤੀ ਕਰਾਂ ਚਰਨਜੀਤ ਸਿੰਘ ਕਾਲੇਵਾਲ ਸਾਹਿਬ, ਉਹਨਾਂ ਨੂੰ ਇੱਕ ਮਿੰਟ ਲਈ ਬੇਨਤੀ ਕਰਾਂ। ਉਸ ਤੋਂ ਪਹਿਲਾਂ ਚਿਤਵੀਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਪ੍ਰੀਤਰਾਜ ਹੀਰੋ ਹਲਕਾ ਇੰਚਾਰਜ ਜੀਰਾ ਡੀਐਸਪੀ ਲਾਂਡਰਾ ਨੇ ਡਿਟੇਨ ਕਰ ਲਿਆ, ਸੁਖਵਿੰਦਰ ਸਿੰਘ ਰਾਜਪਾਲ ਜਲੰਧਰ, ਹਰਮਨ ਟੀ ਹਰਮਨ ਅਸੀਜਾ, ਜਸਵੀਰ ਕੌਰ ਜੱਸੀ ਜੀ, ਜਿਹੜੇ ਸਾਡੇ ਖਰੜ ਤੋਂ ਯੂਥ ਅਕਾਲੀ ਦਲ ਦੇ ਲੀਡਰ ਹੈ, ਦੋ ਇੱਕ ਮਿੰਟ ਦੇ ਲਈ ਮੈਡਮ ਆ ਜਾਓ ਪਲੀਜ਼। ਉਹਨਾਂ ਤੋਂ ਬਾਅਦ ਚਰਨਜੀਤ ਕਾਲੇਵਾਲ ਜੀ ਤੁਹਾਡੇ ਨਾਲ ਮੁਖਾਤਬ ਹੋਣਗੇ। ਮਨਜਿੰਦਰ ਸਿੰਘ ਬਿੱਟੂ, ਜ਼ਿਲ੍ਹਾ ਪ੍ਰਧਾਨ ਮੁਕਤਸਰ, ਸਿਮਰਪ੍ਰੀਤ ਸਿੰਘ ਐਸਪੀ ਡੇਰਾ ਬਾਬਾ ਨਾਨਕ ਖੁਰਦ ਅਕਾਲੀ ਆਗੂ। ਸੋ ਬੀਬੀ ਜਸਵੀਰ ਕੌਰ ਜੀ।
ਸਭ ਤੋਂ ਪਹਿਲਾਂ ਅਸੀਂ ਵਾਹਿਗੁਰੂ ਜੀ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇੱਥੇ ਆਏ ਹੋਏ ਮੇਰੇ ਸਤਿਕਾਰ ਯੋਗ ਸਾਰੇ ਸੀਨੀਅਰ ਲੀਡਰਸ਼ਿਪ, ਯੂਥ ਅਕਾਲੀ ਦਲ ਤੇ ਮੇਰੀਆਂ ਬੀਬੀਆਂ ਦਾ ਮੈਂ ਧੰਨਵਾਦ ਕਰਦੀ ਹਾਂ, ਜਿਹੜੇ ਐਜੇ ਮੌਕੇ ਤੋਂ ਨਿਕਲ ਕੇ ਉਹ ਆਏ ਆ। ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ, ਇੱਥੇ ਜਿਹੜੇ ਜਿੰਨੇ ਵੀ ਬੈਠੇ ਨੇ, ਇਹ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਨੇ ਤੇ ਭਗਵੰਤ ਮਾਨ ਸਰਕਾਰ ਨੂੰ ਅਸੀਂ ਚੰਗੀ ਤਰੀਕੇ ਨਾਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਤੁਹਾਡੀ ਬੌਖਲਾਹਟ ਹੈਗੀ ਹੈ ਵੀ ਉਹ ਅੱਜ ਸਾਨੂੰ ਪਤਾ ਲੱਗ ਗਿਆ। ਕਈ ਵਾਰ ਸਾਡੇ ਦਿਲਾਂ ਦੇ ਵਿੱਚ ਭੁਲੇਖੇ ਰਹਿ ਜਾਂਦੇ ਆ ਵੀ ਸਾਡੇ ਵਾਸਤੇ ਬਹੁਤ ਮਾੜਾ ਹੋ ਰਿਹਾ ਹੈ, ਪਰ ਮੈਂ ਕਹਿੰਦੀ ਹਾਂ ਇਹ ਸਾਡੇ ਵਾਸਤੇ ਬਹੁਤ ਚੰਗਾ ਹੋ ਰਿਹਾ ਹੈ। ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਹੈ ਵੀ ਸਾਡੇ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਤੇ ਮਜੀਠੀਆ ਸਾਹਿਬ ਤੋਂ ਵੀ ਇਹ ਸਾਰੇ ਡਰਨ ਲੱਗ ਗਏ ਤੇ ਸਾਡੇ ਧਰਨਿਆਂ ਤੇ ਇਹ ਤਾਂ ਹਲੇ ਸ਼ੁਰੂਆਤ ਹੋਈ ਹੈ। ਦੋ ਹਜ਼ਾਰ ਸਤਾਈ ਦੀ ਇਹ ਬੌਖਲਾਹਟ ਹੁਣੇ ਦਿਖਣ ਲੱਗ ਗਈ। ਅਸੀਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ ਤੇ ਮੇਰੀਆਂ ਬੀਬੀਆਂ ਵੀ ਪਤਾ ਨਹੀਂ ਇਹ ਕਿੱਦਾਂ ਵਿਚਾਰੀਆਂ ਕੋਈ ਬੱਸਾਂ ਤੇ, ਕੋਈ ਅੰਮ੍ਰਿਤਸਰ ਤੋਂ, ਕੋਈ ਪਟਿਆਲੇ ਤੋਂ ਕਿਵੇਂ ਆਈਆਂ। ਮੈਂ ਇਹਨਾਂ ਦੀ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੀ ਆ ਤੇ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਆ, ਨਾ ਕਦੇ ਡਰੀ ਹੈ, ਨਾ ਕਦੇ ਡਰੂਗੀ ਤੇ ਪੰਜਾਬ ਦੀ ਖੇਤਰੀ ਪਾਰਟੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਵਾਂਗੇ ਤੇ ਸਾਡੇ ਸਹਿਯੋਗ ਦਾ ਤੁਸੀਂ ਸਾਰੇ ਸਹਿਯੋਗ ਦੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਧੰਨਵਾਦ ਬੀਬੀ ਜਸਵੀਰ ਕੌਰ ਜੀ। ਹੁਣ ਮੈਂ ਬੇਨਤੀ ਕਰਾਂ ਸਰਪੰਚ ਗੁਰਪ੍ਰੀਤ ਸਿੰਘ ਗੋਪੀ, ਹਲਕਾ ਬਾਘਾ ਪੁਰਾਣਾ ਤੋਂ ਇੰਚਾਰਜ ਨੇ, ਉਹ ਵੀ ਪਹੁੰਚੇ ਆ। ਉਹ ਬਹੁਤ ਸਾਰੇ ਸੱਜਣ ਆ ਜਿਨ੍ਹਾਂ ਦੇ ਨਾਮ ਲੈ ਨਹੀਂ ਜਾ ਸਕਦੇ। ਸੋ ਪ੍ਰਧਾਨ ਜੀ ਸਾਡੇ ਕੋਲੇ ਸਿਰਫ ਦੋ ਮਿੰਟ ਦੇ ਵਿੱਚ ਪੰਡਾਲ ਦੇ ਵਿੱਚ ਐਂਟਰ ਕਰ ਜਾਣਗੇ। ਸਰਦਾਰ ਚਰਨਜੀਤ ਸਿੰਘ ਕਾਲੇਵਾਲ ਸਾਹਿਬ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਹਾਡੇ ਨਾਲ ਮੁਖਾਤਬ ਹੋਣਗੇ। ਚਰਨਜੀਤ ਸਿੰਘ ਕਾਲੇਵਾਲ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਸਕੱਤਰ ਜਨਰਲ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਯੂਥ ਵਿੰਗ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਸੋ ਤਜਿੰਦਰ ਨਿੱਝਰ ਜੀ, ਉਹ ਵੀ ਸਾਡੇ ਵਿਚਕਾਰ ਹਾਜ਼ਰ ਨੇ। ਸੋ ਅੱਜ ਆਪਾਂ ਸਾਰਿਆਂ ਨੂੰ ਪਤਾ ਵੀ ਕਿਸ ਮਕਸਦ ਦੇ ਨਾਲ ਆਪਾਂ ਨੂੰ ਇਕੱਤਰ ਹੋਣਾ ਪਿਆ, ਕਿਉਂਕਿ ਕਦੇ ਸੁਣਿਆ ਸੀ ਕਿ ਦੇਸ਼ ਵਿੱਚ ਐਮਰਜੈਂਸੀ ਲੱਗੀ ਸੀ, ਲੇਕਿਨ ਉਸ ਨੂੰ ਅੱਜ ਆਪਾਂ ਆਪਣੀ ਅੱਖਾਂ ਤੋਂ ਦੇਖ ਰਹੇ। ਭਾਵੇਂ ਸਾਡੇ ਬਜ਼ੁਰਗਾਂ ਨੇ ਉਸ ਸਮੇਂ ਜੇਲ੍ਹਾਂ ਕੱਟੀਆਂ ਬੈਠੇ ਨੇ ਸਾਡੇ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜੋਂ ਨੇ, ਬਹੁਤ ਸਾਰੇ ਅਕਾਲੀ ਨੇ ਉਸ ਸਮੇਂ ਵੀ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਿਆ ਸੀ, ਲੇਕਿਨ ਜੋ ਅੱਜ ਦੇ ਹਾਲਾਤ ਸਰਕਾਰ ਨੇ ਬਣਾਏ ਹੈ ਔਰ ਸਰਦਾਰ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਨੂੰ ਫੜ ਕੇ, ਸੋ ਅੱਜ ਸਮੁੱਚਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਸਾਰਾ ਸੜਕਾਂ ਤੇ ਹੈ। ਭਾਵੇਂ ਸਰਕਾਰ ਨੇ ਇਸ ਜੰਗਲ ਦਾ ਰਾਜ ਭਾਵੇਂ ਪੰਜਾਬ 'ਚ ਕਾਇਮ ਕਰਿਆ, ਲੇਕਿਨ ਅੱਜ ਆਪਾਂ ਸਾਰੇ ਸੋਚਦੇ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਅੱਜ ਸੜਕਾਂ ਤੇ ਆਇਆ, ਸੋ ਦੋ ਹਜ਼ਾਰ ਸਤਾਈ ਦਾ ਆਗਾਜ਼ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਭਾਵੇਂ ਅਕਾਲੀਆਂ ਨੂੰ ਦਬਾਉਣ ਦੀ ਅੱਗੇ ਵੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਜਦੋਂ ਵੀ ਅਕਾਲੀ ਦਲ ਨੂੰ ਕਿਸੇ ਸਰਕਾਰਾਂ ਨੇ ਦਬਾਇਆ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਦਾ ਹੀ ਤਕੜਾ ਹੋ ਕੇ ਨਿਕਲਿਆ। ਸੋ ਅੱਜ ਮੈਂ ਵਧਾਈ ਦਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ ਨੂੰ, ਜਿਨ੍ਹਾਂ ਨੇ ਸਰਕਾਰ ਦੇ ਇੰਨੀਆਂ ਬੰਦਸ਼ਾਂ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਅੱਜ ਦੇ ਇਸ ਧਰਨੇ 'ਚ ਸ਼ਮੂਲੀਅਤ ਕੀਤੀ ਹੈ। ਸੋ ਜਿੱਥੇ ਮੈਂ ਆਪਣੇ ਜ਼ਿਲ੍ਹੇ 'ਚ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਤਕੜੇ ਹੋਣਾ ਪਊਗਾ। ਜਦੋਂ ਵੀ ਕਿਸੇ ਤੇ ਕੋਈ ਤਸ਼ੱਦਦ ਸਰਕਾਰ ਕਰਦੀ ਹੈ, ਆਪਾਂ ਏਕੇ ਦਾ ਸਬੂਤ ਕਰਕੇ ਸਰਕਾਰ ਦੇ ਮੂੰਹ ਤੇ ਅਜਿਹੀ ਤਵੇਜ ਮਾਰੀਏ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਦੇ ਖਿਲਾਫ ਕੋਈ ਝੂਠਾ ਪਰਚਾ ਕਰ ਦਰਜ ਕਰਨ ਲੱਗੀ ਸਰਕਾਰ ਸੌ ਵਾਰ ਸੋਚੇ। ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਨਾ ਚਾਹੂੰਗਾ ਸਰਦਾਰ ਪ੍ਰਵਿੰਦਰ ਸਿੰਘ ਸੋਹਾਣਾ, ਹਲਕਾ ਇੰਚਾਰਜ ਮੋਹਾਲੀ, ਜਿਨ੍ਹਾਂ ਨੇ ਬਹੁਤ ਹੀ ਸੁਚੱਜਾ ਪ੍ਰਬੰਧ ਕਰਕੇ ਸਾਰੀਆਂ ਸੰਗਤਾਂ ਦਾ ਜਿਹੜਾ ਰੈਣ ਬਸੇਰਾ ਇੱਥੇ ਪੰਡਾਲ ਦੇ ਵਿੱਚ ਕੀਤਾ, ਲੱਖਾਂ ਜਿਹੜੀਆਂ ਰੋਕਾਂ ਦੇ ਬਾਵਜੂਦ। ਸੋ ਮੈਂ ਧੰਨਵਾਦ ਕਰਨਾ ਚਾਹੂੰਗਾ ਜਸਪਾਲ ਸਿੰਘ ਗਿਆਸਪੁਰਾ, ਹਲਕਾ ਇੰਚਾਰਜ ਦੱਖਣੀ ਲੁਧਿਆਣਾ ਦੀ ਟੀਮ ਪਹੁੰਚ ਗਈ ਹੈ। ਉਹਨਾਂ ਦੀ ਟੀਮ ਪਹੁੰਚ ਗਈ, ਲੇਕਿਨ ਉਹਨਾਂ ਨੂੰ ਡਿਟੇਨ ਕਰ ਲਿਆ ਲਾਂਡਰਾਂ 'ਚ। ਸਰਦਾਰ ਰਣਜੀਤ ਸਿੰਘ ਛੱਜਲਵਿੰਡੀ, ਤੇ ਹੁਣ ਮੈਂ ਬੇਨਤੀ ਕਰਾਂ ਰਣਜੀਤ ਸਿੰਘ ਛੱਜਲਵਿੰਡੀ ਫਾਜ਼ਿਲ ਐਕਸ ਐਮਐਲਏ, ਸਤਿੰਦਰਜੀਤ ਸਿੰਘ ਹਲਕਾ ਇੰਚਾਰਜ ਚਲੋ ਜੰਡਿਆਲਾ ਗੁਰੂ, ਜਗਰੂਪ ਕੌਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਹਰਲੀਨ ਕੌਰ ਕੌਮੀ ਜਨਰਲ ਸਕੱਤਰ ਇਸਤਰੀਆਂ। ਸੋ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਐਨ ਕੇ ਸ਼ਰਮਾ ਜੀ, ਸਾਬਕਾ ਵਜ਼ੀਰ ਹੈ। Okay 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 okay, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਸੋ ਮੈਂ ਸ਼ਰਮਾ ਜੀ ਦਾ ਮਾਲਕ ਹੈ, ਕੋਈ ਐਸੀ ਗੱਲ ਨਹੀਂ। ਐਸਓਆਈ ਦੇ ਪ੍ਰਧਾਨ ਸਰਦਾਰ ਰਣਵੀਰ ਰਾਣਾ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆ ਜਾਓ ਇੱਕ ਮਿੰਟ ਲਈ, ਤੁਹਾਡੀ ਸਾਨੂੰ ਬਹੁਤ ਲੋੜ ਆ ਜ਼ਿਆਦਾ।